ਜਿਹੜੀ ਗੱਲ ਮੈਂ ਕਹੀ ਉਹ ਬੀਬੀ ਕਿਰਨਜੋਤ ਦੇ ਆਪਾਂ ਜਵਾਬ ਦੇ ਚੁੱਕੇ ਆ ਵੀ ਅਸੀਂ ਕਹਿੰਦੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਿੱਖਾਂ ਵਾਸਤੇ ਜਾਗਦੀ ਜੋਤ ਆ, ਦੇਸ਼ ਦੀ ਸੁਪਰੀਮ ਕੋਰਟ ਉਹਨੂੰ ਮਾਨਤਾ ਦੇ ਚੁੱਕੀ ਹੈ।
ਹੂੰ।
ਬਾਕੀ ਧਰਮ ਗ੍ਰੰਥਾਂ ਵਾਂਗ ਇਹ ਬਾਕੀ ਧਰਮ ਗ੍ਰੰਥ ਨੂੰ ਗੁਰੂ ਨਹੀਂ ਮੰਨਦੇ, ਉਹਨੂੰ ਇੱਕ ਪੋਥੀ ਮੰਨ ਕੇ ਚੱਲਦੇ ਨੇ।
ਹੂੰ।
ਅਸੀਂ ਇਹਨੂੰ ਆਪਣਾ ਗੁਰੂ ਮੰਨਦੇ ਹਾਂ।
ਹੂੰ।
ਤੁਹਾਨੂੰ ਪਤਾ ਹੋਏਗਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਜਾਣ ਲੱਗੇ ਤਾਂ ਉਹਨਾਂ ਕਿਹਾ ਸੀ ਗੁਰੂ ਮਾਨਿਓ ਗ੍ਰੰਥ, ਉਹਨਾਂ ਕਿਹਾ ਸੀ ਮੇਰੀ ਆਤਮਾ ਗ੍ਰੰਥ ਦੇ ਵਿੱਚ ਆ ਤੇ ਮੇਰਾ ਜਿਹੜਾ ਸਰੀਰ ਆ ਉਹ ਪੰਥ ਦੇ ਵਿੱਚ ਹੋਊਗਾ।
ਹੂੰ।
ਤੇ ਜਦੋਂ ਜਾਣ ਲੱਗੇ ਤੇ ਭਾਈ ਦਇਆ ਸਿੰਘ ਨੇ ਫਿਰ ਕਿਹਾ, ਮਹਾਰਾਜ ਤੁਸੀਂ ਜਾ ਰਹੇ ਹੋ, ਸੱਚਖੰਡ ਪਿਆਨਾ ਕਰ ਰਹੇ ਹੋ? ਕਹਿੰਦੇ ਹਾਂ ਜਾ ਰਹੇ ਹੋ, ਸਾਡਾ ਕੀ ਬਣੂਗਾ, ਤੁਸੀਂ ਸਾਡੇ ਕੋਲ ਇੱਥੋਂ ਰਹੋਗੇ ਸਾਡੇ ਕੋਲ? ਉਹਨਾਂ ਕਿਹਾ ਸੀ ਮੈਂ ਤੁਹਾਡੇ ਹਜ਼ੂਰ ਰਹੂੰਗਾ। ਇਹ ਆਖਰੀ ਸ਼ਬਦ ਆ ਗੁਰੂ ਸਾਹਿਬ ਦੇ, ਜਿੱਥੋਂ ਉਹਦਾ ਨਾਂ ਨੰਦੇੜ ਸਾਹਿਬ ਦਾ ਹਜ਼ੂਰ ਸਾਹਿਬ ਪਿਆ। ਬੇਸਿਕਲੀ ਨੰਦੇੜ ਸਾਹਿਬ ਆ, ਲੇਕਿਨ ਹਜ਼ੂਰ ਸਾਹਿਬ ਨਾਂ ਉੱਥੋਂ ਪਿਆ ਸੀ ਇਹਨਾਂ ਦਾ। ਹੁਣ ਬੀਬੀ ਜੀ ਆਪਣੇ ਧਰਮ ਦੀ ਗੱਲ ਕਰਦੀ, ਅਸੀਂ ਕਹਿੰਦੇ ਤੁਸੀਂ ਉਹਨਾਂ ਦੇ ਬਰਾਬਰ ਦੀ ਗੱਲ ਨਾ ਹੀ ਕਰੋ, ਆਪਣੇ ਧਰਮ ਦੀ ਗੱਲ ਕਰੋ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਆ ਉਹ ਇੱਕ ਜਾਗਦੀ ਜੋਤ ਦਾ ਇੱਕ ਸਰੀਰ ਆ, ਸਰੀਰ ਦੇ ਰੂਪ ਪੇਸ਼ ਕੀਤਾ ਗਿਆ ਉਹਨੂੰ, ਉਹ ਸਾਡਾ ਗੁਰੂ ਆ। ਜਿਹੜਾ ਵੀ ਸਿੱਖ ਉਹਨੂੰ ਮੱਥਾ ਟੇਕਦਾ ਗੁਰੂ ਰੂਪ ਸਮਝ ਕੇ ਟੇਕਦਾ। ਅਸੀਂ ਕੁਝ ਦੂਜੇ ਧਰਮ ਦੇ ਗ੍ਰੰਥ ਤੇ ਅਸੀਂ ਕਿਉਂ ਟਿੱਪਣੀ ਕਰੀਏ? ਉਹਨਾਂ ਦੀ ਆਪਣੀ ਮਰਜ਼ੀ, ਜੇ ਸਰਕਾਰ ਨੂੰ ਮਾਨਤਾ ਦੇ ਦੇਵੇ ਸਾਨੂੰ ਕਿਸ ਤਰ੍ਹਾਂ ਦੇਗਾ? ਅਸੀਂ ਤੇ ਕਹਿੰਦੇ ਆ ਵੀ ਸਿੱਖਾਂ ਦੇ ਧਰਮ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਜਿਹੜਾ ਵੀ ਬੇਅਦਬੀ ਕਰਦਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜੇ ਬਾਕੀ ਧਰਮਾਂ ਦੇ ਇਹ ਮੰਗ ਕਰਦੇ ਤੇ ਗੁਨਾਹ ਵਿੱਚ ਕੀ ਹੈਗਾ? ਕੋਈ ਗੁਨਾਹ ਨਹੀਂ ਹੈ ਮੈਂ ਸੋਚਦਾ, ਕਰ ਲੈਂਦੇ ਉਹਨਾਂ ਨੂੰ। ਤੇ ਜੇ ਅਸੀਂ ਕਹੀਏ ਵੀ ਸਾਡੇ ਧਰਮ ਦੇ ਗੁਰੂ ਗ੍ਰੰਥ ਸਾਹਿਬ ਦਾ ਬਾਕੀ ਨਾਲ ਸੁਮੇਲ ਨਹੀਂ, ਕਹੀ ਜਾਓ, ਕੀ ਫਰਕ ਪੈਂਦਾ? ਲੇਕਿਨ ਅਸੀਂ ਇਹ ਨਾ ਗੱਲ ਕਰੀ, ਅਸੀਂ ਕਹੀਏ ਵੀ ਇਹਦੀ ਮਰਿਆਦਾ ਦੇ ਵਿੱਚ ਉਹਨਾਂ ਦੀ ਕਾਰਜਸ਼ੀਲਤਾ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ, ਇਹਨੂੰ ਅਸੀਂ ਗੁਰੂ ਰੂਪ ਮੰਨਦੇ ਹੋ, ਗੁਰੂ ਰੂਪ ਨਹੀਂ ਮੰਨਦੇ ਉਹਨੂੰ। ਲੇਕਿਨ ਧਾਰਮਿਕ ਗ੍ਰੰਥ ਉਹਨਾਂ ਦਾ ਉਹ ਵੀ ਆ, ਸਾਡਾ ਵੀ ਧਾਰਮਿਕ ਗ੍ਰੰਥ ਹੈ, ਕੋਈ ਦੋ ਰਾਵਾਂ ਨਹੀਂ ਹੈਗੀ। ਇਸ ਕਰਕੇ ਸਰਕਾਰ ਨੂੰ, ਜੇ ਸਰਕਾਰ ਕਰਦੀ ਹੈ ਵੀ ਮੈਂ ਬਾਕੀ ਸਾਰੇ ਗ੍ਰੰਥਾਂ ਨੂੰ ਨਾਲ ਲੈ ਕੇ ਉਹਨਾਂ ਦੀ ਜੇ ਬੇਅਦਬੀ ਹੁੰਦੀ ਹੈ ਤੇ ਉਹਦੇ ਤੇ ਵੀ ਉਹੀ ਕਾਰਵਾਈ ਕੀਤੀ ਜਾਊਗੀ ਤੇ ਜਿਹੜੀ ਕਾਰਵਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਤੇ ਕੀਤੀ ਜਾਂਦੀ ਹੈ। ਇਹ ਚ ਮਾੜਾ ਵੀ ਕੀ ਹੈ? ਜੇ ਬੀਜੇਪੀ ਵਾਲੇ ਇਹ ਗੱਲ ਕਹਿੰਦੇ ਆ ਵੀ ਸਾਡੇ ਸਾਰੇ ਧਾਰਮਿਕ ਗ੍ਰੰਥ ਸ਼ਾਮਲ ਕੀਤੇ ਜਾਣ ਤੇ ਮਹਾਰਾਜ ਤੁਹਾਡੇ ਕੋਲ ਬੜੀ ਵੱਡੀ ਪਾਰਲੀਮੈਂਟ ਆ, ਅਸੀਂ ਇਹ ਕਵਾਂਗੇ ਵੀ ਤੁਸੀਂ ਇਹ ਬਿੱਲ ਉੱਥੇ ਲਿਆਓ, ਉੱਥੇ ਪਾਸ ਕਰੋ, ਸਾਰੇ ਧਾਰਮਿਕ ਗ੍ਰੰਥ ਲਓ ਤੁਸੀਂ।
ਅਸੀਂ ਇੱਕ ਦੀ ਗੱਲ ਨਹੀਂ ਕਰਦੇ। ਅਸੀਂ ਹੁਣ ਤੁਸੀਂ ਇਹ ਗੱਲ ਕਹਿ ਕੇ ਇਹ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ ਵੀ ਕਿਸੇ ਤਰੀਕੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬਿੱਲ ਆ, ਬੇਅਦਬੀ ਦਾ ਬਿੱਲ, ਉਹ ਨਾ ਪਾਸ ਹੋਵੇ। ਤੁਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ। ਪਹਿਲਾਂ ਵੀ ਤੁਸੀਂ ਰੋਕਿਆ, ਹੁਣ ਤੁਸੀਂ ਫੇਰ ਰੋਕਣ ਦੀ ਕੋਸ਼ਿਸ਼ ਕਰਦੇ ਹੋ ਤੁਸੀਂ। ਇਸ ਕਰਕੇ ਬੀਬੀ ਕਿਰਨਜੋਤ ਦਾ ਤਾਂ ਆਪਣਾ ਤਰਕ ਬਿਲਕੁਲ ਠੀਕ ਆ, ਲੇਕਿਨ ਜੇ ਉਸ ਤਰਕ ਤੋਂ ਅੱਗੇ ਚੱਲੀਏ ਤੇ ਸਰਕਾਰ ਜਿਹੜੇ ਧਰਮ ਦਾ ਮਰਜ਼ੀ ਗ੍ਰੰਥ ਸ਼ਾਮਲ ਕਰੇ, ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਤੇ ਉਹਦੇ ਪਿਆਰ ਤੇ ਉਹਦੀ ਬਕਾਇਦਾ ਤੇ ਵਿਵਸਥਾ ਨੂੰ ਨਹੀਂ ਭੁੱਲਿਆ ਜਾ ਸਕਦਾ। ਉਹਨੂੰ ਉਹਦੇ ਮੁਤਾਬਕ ਹੀ ਮਾਨ ਸਤਿਕਾਰ ਦੇਣਾ ਪਊਗਾ ਜੀ।